ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦੀ ਪਤਨੀ ਤੇ ਮੋਹਾਲੀ ਦੇ ਐਸਪੀ ਹੈੱਡਕੁਆਟਰ ਜੋਤੀ ਯਾਦਵ ਦੀ ਅਗਵਾਈ ਦੇ ਵਿੱਚ ਸਾਂਝ ਕੇਂਦਰ ਵੱਲੋਂ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਕੁੜੀਆਂ ਦੀ ਲੋਹੜੀ ਹੈ ਜਿਹੜੀ ਮਨਾਈ ਗਈ ਹੈ। ਉੱਥੇ ਹੀ ਵਿਦਿਆਰਥਣਾਂ ਨੂੰ ਮੂੰਗਫਲੀ, ਗੱਚਕ ਅਤੇ ਰੇਵੜੀਆਂ ਦੀ ਵੰਡ ਕੀਤੀ ਗਈ। ਉੱਥੇ ਹੀ ਜੋਤੀ ਯਾਦਵ ਨੇ ਕਿਹਾ ਕਿ ਕੁੜੀਆਂ ਖੁਦ ਨੂੰ ਕਿਸੇ ਪੱਖੋਂ ਵੀ ਘੱਟ ਨਾ ਸਮਝਣ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੁੜੀਆਂ ਹਰ ਖੇਤਰ ਦੇ ਵਿੱਚ ਮੋਹਰੀ ਨੇ। ਉਹਨਾਂ ਨੇ ਕਿਹਾ ਕਿ ਜੋ ਖੁਦ ਆਈਪੀਐਸ ਹਨ, ਲੋੜ ਇਸ ਗੱਲ ਦੀ ਹੈ ਕਿ ਕੁੜੀਆਂ ਆਪਣਾ ਟੀਚਾ ਮਿੱਥ ਕੇ ਉਸ ਨੂੰ ਹਾਸਲ ਕਰਨ ਦੇ ਲਈ ਸਖਤ ਮਿਹਨਤ ਕਰਨ, ਫਿਰ ਉਹਨਾਂ ਨੂੰ ਕਾਮਯਾਬੀ ਨੂੰ ਕੋਈ ਵੀ ਨਹੀਂ ਰੋਕ ਸਕਦਾ।
ਹਾਂਜੀ, ਅਸੀਂ ਪੰਜਾਬ ਪੁਲਿਸ ਵੱਲੋਂ ਇੱਕ ਸਾਡਾ ਕੰਪੋਨੈਂਟ ਹੈਗਾ ਸਾਂਝ ਪੁਲਿਸ ਦਾ। ਸਾਂਝ ਦਾ ਮਤਲਬ ਹੈਗਾ ਇੱਕ ਜਦੋਂ ਟੁਗੇਦਰ ਇੱਕ ਫੋਰਸ ਜੋ ਜੁੜ ਜਾਂਦੀ ਹੈ ਤੇ ਕਮਿਊਨਿਟੀ ਆਊਟਰੀਚ ਵਾਲੇ ਸਾਡੇ ਪ੍ਰੋਗਰਾਮਸ ਹੁੰਦੇ ਹੈ, ਤੇ ਉਸ ਦੇ ਤਹਿਤ ਹੀ ਅੱਜ ਅਸੀਂ ਧੀਆਂ ਦੀ ਲੋਹੜੀ ਮਨਾਉਣ ਇੱਥੇ ਆਏ ਨੇ। ਤੇ ਅਸੀਂ ਸਿਰਫ ਮੈਂ ਇੰਨਾ ਹੀ ਕਹਿਣਾ ਚਾਹੁੰਦੀ ਹਾਂ ਕਿ ਧੀਆਂ ਦੀ ਜੋ ਲੋਹੜੀ ਹੁੰਦੀ ਹੈ, ਉਹ ਇੱਕ ਸਪੈਸ਼ਲ ਦਿਨ ਹੋ ਜਾਂਦਾ ਜਿਸ ਦਿਨ ਅਸੀਂ ਸਾਡੇ ਜੋ ਧੀ ਹੈ, ਜਿੰਨੀ ਸਾਡੀ ਕੁੜੀਆਂ ਨੇ, ਉਹਨਾਂ ਨੂੰ ਅਸੀਂ ਸੈਲੀਬ੍ਰੇਟ ਵੀ ਕਰਦੇ ਤੇ ਉਹਨਾਂ ਦੀ ਅਚੀਵਮੈਂਟਸ ਨੂੰ ਵੀ ਅਸੀਂ ਸੈਲੀਬ੍ਰੇਟ ਕਰਦੇ ਤੇ ਉਹਨਾਂ ਨੂੰ ਇੱਕ ਹੋਪ ਵਾਲਾ ਮੈਸੇਜ ਵੀ ਦੇਣਾ ਚਾਹੁੰਦੇ ਕਿ ਉਹਨਾਂ ਦਾ ਫਿਊਚਰ ਬਹੁਤ ਜ਼ਿਆਦਾ ਸਿਕਿਉਰ ਹੈਗਾ ਤੇ ਉਹ ਵੀ ਅੱਗੇ ਖੂਬ ਵੱਧ ਚੜ੍ਹ ਕੇ ਤਰੱਕੀ ਕਰਨ ਤੇ ਇੱਦਾਂ ਹੀ ਆਪਣੀ ਧੀਆਂ ਵਾਲੀ ਲੋਹੜੀ ਮਨਾਉਂਦੇ ਰਹਿਣ ਤੇ ਬਹੁਤ ਜ਼ਿਆਦਾ ਸਕਸੈਸ ਅਚੀਵ ਕਰਨ। ਤੇ ਮੈਮ ਦਾ ਸਪੈਸ਼ਲ ਸ਼ੁਕਰੀਆ ਅਦਾ ਹੈ ਤੇ ਸਾਡੇ ਡੀਐਸਪੀ ਸਾਹਿਬ ਦਾ ਤੇ ਸਾਰਾ ਇਹ ਆਰਗੇਨਾਈਜ਼ ਕਰਵਾਇਆ ਹੈਗਾ। ਤੇ ਬਹੁਤ ਬਹੁਤ ਸਾਡੇ ਵੱਲੋਂ, ਪੰਜਾਬ ਪੁਲਿਸ ਵੱਲੋਂ ਬਹੁਤ ਜ਼ਿਆਦਾ ਸਾਰੀ ਕੁੜੀਆਂ ਨੂੰ ਬਹੁਤ ਜ਼ਿਆਦਾ ਗੁੱਡ ਵਿਸ਼ਿਜ਼ ਨੇ ਔਨ ਲੋਹੜੀ, ਤੇ ਬਸ ਆਹੀ ਮਨਾਉਣ ਅਸੀਂ ਇੱਥੇ ਆਏ ਸੀਗੇ ਅਸੀਂ।
ਮੈਮ,
ਬਹੁਤ ਜ਼ਰੂਰੀ ਹੈ ਜੀ ਬੱਚਿਆਂ ਨੂੰ ਕਲਚਰ ਦੇ ਨਾਲ ਜੋੜਨਾ। ਸੀ ਡਿਜੀਟਲਾਈਜੇਸ਼ਨ ਇੱਕ ਬਹੁਤ ਇੰਪੋਰਟੈਂਟ ਐਸਪੈਕਟ ਹੈ, because ਜੇ ਅਸੀਂ ਵਰਲਡ ਦੀ ਗੱਲ ਕਰੀਏ, ਜੇ ਅਸੀਂ ਵਰਲਡ ਦੇ ਨਾਲ ਜਾ ਕੇ ਜੁੜਨਾ ਹੈਗਾ ਤਾਂ ਸਾਨੂੰ ਡਿਜੀਟਲਾਈਜੇਸ਼ਨ ਬਹੁਤ ਜ਼ਰੂਰੀ ਹੈ। But at the same time ਬੱਚੇ ਨੂੰ ਕਲਚਰ ਬਾਰੇ ਦੱਸਣਾ, ਬੱਚੇ ਨੂੰ ਆਪਣੇ ਹੈਰੀਟੇਜ ਬਾਰੇ ਦੱਸਣਾ, ਉਹਦੀ ਕੀ ਪਰੰਪਰਾਵਾਂ ਹੈਗੀਆਂ ਨੇ, ਉਹ ਬੱਚਿਆਂ ਨੂੰ ਦੱਸਣਾ, ਉਹ ਬਹੁਤ ਜ਼ਰੂਰੀ ਹੈ।
ਅੱਜ ਜਿਹੜਾ ਸੁਹਾਣੇ ਕੁੜੀਆਂ ਲੜਕੀਆਂ ਸਕੂਲ ਦੇ ਵਿੱਚ ਮਨਾਇਆ ਗਿਆ, ਸੈਲੀਬ੍ਰੇਸ਼ਨ ਕੀਤਾ ਗਿਆ, ਬਹੁਤ ਸਾਰੇ ਬੱਚਿਆਂ ਨੂੰ ਸ਼ਾਇਦ ਮਤਲਬ ਜਿਹੜੇ ਆਪਾਂ ਤਿਲ ਸੁੱਟਦੇ ਹਾਂ, ਜਿਹੜੀ ਆਪਾਂ ਲੋਹੜੀ ਦੀ ਜਿਹੜੀ ਪਰੰਪਰਾ ਹੈ, ਤੁਹਾਨੂੰ ਲੱਗਦਾ ਕਿ ਬੱਚਿਆਂ ਨੂੰ ਉਹਦੇ ਬਾਰੇ ਪੂਰੀ ਜਾਣਕਾਰੀ ਹੈ ਜਾਂ ਤੁਹਾਨੂੰ ਲੱਗਦਾ ਕਿ ਥੋੜ੍ਹੀ ਕਿਤੇ ਨਾ ਕਿਤੇ?
ਮੈਮ, ਅਸੀਂ ਨਾ ਆਪਣੇ ਸਕੂਲਾਂ ਦੇ ਵਿੱਚ, ਮੈਂ ਇੰਨਾ ਅਸ਼ੋਰ ਕਰਦੀ ਹਾਂ ਤੁਹਾਨੂੰ, ਸਾਰੇ ਸਕੂਲਾਂ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਹਰ ਤਿਉਹਾਰ ਬਾਰੇ ਸਵੇਰੇ ਅਸੈਂਬਲੀ ਦੇ ਵਿੱਚ 3-4 ਦਿਨ ਪਹਿਲਾਂ ਅਸੀਂ ਸ਼ੁਰੂ ਕਰ ਦਿੰਦੇ ਹਾਂ, ਤਾਂ ਕਿ ਜਿਹੜੇ ਸਾਡੇ ਕੋਲ ਪ੍ਰਵਾਸੀ ਬੱਚੇ ਆਏ ਹਨ, ਜਿਨ੍ਹਾਂ ਨੂੰ ਸਾਡੇ ਹੈਰੀਟੇਜ ਬਾਰੇ ਨਹੀਂ ਪਤਾ, ਅਸੀਂ ਉਹਨਾਂ ਨੂੰ ਉਸ ਹੈਰੀਟੇਜ ਬਾਰੇ ਦੱਸੀਏ, ਆਪਣੀ ਪਰੰਪਰਾਵਾਂ ਬਾਰੇ।